ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਗੋਭੀ ਦੇ ਪਕੌੜੇ। ਉਹਦੇ ਵਾਸਤੇ ਅਸੀਂ ਗੋਭੀ ਕੱਟੀ ਹੋਈ ਆ ਜੀ। ਇਹਨੂੰ ਅਸੀਂ ਉਬਲਦੇ ਪਾਣੀ ਦੇ ਵਿੱਚ ਦੋ ਤਿੰਨ ਮਿੰਟ ਰੱਖਾਂਗੇ, ਫਿਰ ਅਸੀਂ ਕੱਢਾਂਗੇ ਬਾਹਰ। ਹੁਣ ਅਸੀਂ ਇਹਨੂੰ ਉਬਾਲਣਾ ਰੱਖ ਦਿੱਤਾ ਜੀ। ਅਸੀਂ ਵਿੱਚ ਥੋੜਾ ਜਿਹਾ ਲੂਣ ਵੀ ਪਾ ਦੇਵਾਂਗੇ, ਤਾਂ ਗੋਭੀ ਦੇ ਵਿੱਚ ਨਾ ਲੂਣ ਦਾ ਸਵਾਦ ਆ ਜਾਊਗਾ। ਗੋਭੀ ਅਸੀਂ ਦੋ ਕੁ ਮਿੰਟ ਉਬਲਦੇ ਪਾਣੀ 'ਚ ਰੱਖੀ ਆ ਜੀ, ਬਹੁਤੀ ਜ਼ਿਆਦਾ ਨਹੀਂ ਕੀਤੀ। ਹੁਣ ਅਸੀਂ ਇਹਨੂੰ ਅਸੀਂ ਬਾਹਰ ਕੱਢ ਲਿਆ। ਪਕੌੜੇ ਬਣਾਉਣ ਵਾਸਤੇ ਅਸੀਂ ਬੇਸਣ ਪਾਵਾਂਗੇ ਜੀ। ਬੇਸਣ ਅਸੀਂ ਛਾਣ ਕੇ ਰੱਖਿਆ ਹੈ ਜੀ। ਚਾਰ ਕੁ ਚਮਚੇ ਭਰ ਭਰ ਕੇ ਪਾ ਲਵਾਂਗੇ, ਫਿਰ ਲੋੜ ਹੋਈ ਤਾਂ ਫਿਰ ਹੋਰ ਪਾ ਲਵਾਂਗੇ। ਹੁਣ ਬੇਸਣ ਘੋਲਣ ਲਈ ਜੀ ਅਸੀਂ ਇਹਦੇ ਵਿੱਚ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾਵਾਂਗੇ। ਥੋੜੀ ਜਿਹੀ ਹਲਦੀ ਪਾਵਾਂਗੇ ਕਲਰ ਵਾਸਤੇ। ਥੋੜਾ ਗਰਮ ਮਸਾਲਾ ਪਾਵਾਂਗੇ। ਇੱਕ ਧਨੀਆ ਪਾਊਡਰ ਦਾ ਚਮਚਾ ਪਾਵਾਂਗੇ। ਦੋ ਚਮਚੇ ਲੂਣ ਦੇ ਪਾਵਾਂਗੇ ਜੀ। ਕਸ਼ਮੀਰੀ ਲਾਲ ਮਿਰਚ ਪਾਵਾਂਗੇ ਥੋੜੀ ਜਿਹੀ। ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ ਜੀ। ਥੋੜੀ ਜਿਹੀ ਜਵੈਣ ਪਾਵਾਂਗੇ ਜੀ। ਜਵੈਣ ਨੂੰ ਥੋੜਾ ਜਿਹਾ ਇਦਾਂ ਕਰਸ਼ ਕਰ ਲਵਾਂਗੇ, ਫਿਰ ਪਾਵਾਂਗੇ। ਥੋੜੀ ਜਿਹੀ ਹਿੰਗ ਪਾਵਾਂਗੇ। ਹੁਣ ਅਸੀਂ ਬੇਸਣ ਰਲਾਵਾਂਗੇ ਜੀ। ਥੋੜਾ ਥੋੜਾ ਪਾਣੀ ਪਾਵਾਂਗੇ, ਬਹੁਤਾ ਨਹੀਂ ਪਾਵਾਂਗੇ ਪਾਣੀ ਅਸੀਂ ਇਹਦੇ ਵਿੱਚ। ਥੋੜਾ ਹੋਰ ਪਾਵਾਂਗੇ। ਥੋੜਾ ਜਿਹਾ ਹੋਰ ਪੈਣਾ ਜੀ ਪਾਣੀ। ਘੋਲ ਤਿਆਰ ਕਰਨਾ ਜੀ, ਨਾ ਬਹੁਤਾ ਸੰਘਣਾ ਹੋਵੇ, ਨਾ ਬਹੁਤਾ ਪਤਲਾ ਹੋਵੇ, ਨਾਰਮਲ ਜਿਹਾ ਹੀ ਕਰਨਾ ਆ। ਥੋੜਾ ਜਿਹਾ ਹੋਰ ਪਾਵਾਂਗੇ ਪਾਣੀ। ਇਹਨੂੰ ਦਾਅ ਨਾਲ ਰਲਾ ਲਵਾਂਗੇ ਜੀ, ਵਿੱਚ ਬੇਸਣ ਦੀ ਗੰਢ ਜਿਹੀ ਨਾ ਰਵੇ।
ਬੇਸਣ ਦਾ ਘੋਲ ਸਾਡਾ ਤਿਆਰ ਹੋ ਗਿਆ ਜੀ। ਹੁਣ ਇਹਨੇ ਅਸੀਂ ਦਸ ਮਿੰਟ ਵਾਸਤੇ ਰੱਖ ਦਵਾਂਗੇ ਤੇ ਗੋਭੀ ਤਿਆਰ ਕਰ ਲੈਂਦੇ ਆ। ਗੋਭੀ ਦੇ ਉੱਤੇ ਥੋੜ੍ਹੇ ਜਿਹਾ ਲੂਣ ਮਸਾਲੇ ਪਾਵਾਂਗੇ ਜੀ। ਥੋੜ੍ਹਾ ਜਿਹਾ ਅਸੀਂ ਲੂਣ ਪਾਵਾਂਗੇ ਤਾਂ ਕਿ ਫਿੱਕੀ ਫਿੱਕੀ ਨਾ ਲੱਗੇ ਜੀ ਇਹ। ਥੋੜ੍ਹਾ ਧਨੀਆ ਪਾਊਡਰ ਪਾਵਾਂਗੇ, ਥੋੜ੍ਹਾ ਗਰਮ ਮਸਾਲਾ ਪਾਵਾਂਗੇ, ਥੋੜ੍ਹੀ ਹਲਦੀ ਵੀ ਪਾ ਦੇਵਾਂਗੇ, ਕਲਰ ਸੋਹਣਾ ਹੋ ਜਾਊਗਾ। ਥੋੜ੍ਹੀ ਦੇਗੀ ਲਾਲ ਮਿਰਚ ਪਾ ਦਾਂਗੇ, ਥੋੜ੍ਹੀ ਕਾਲੀ ਮਿਰਚ ਵੀ ਪਾ ਦੇਵਾਂਗੇ ਜੀ, ਇਹਦਾ ਵੀ ਫਲੇਵਰ ਵਿੱਚ ਆ ਜਾਊਗਾ। ਹੁਣ ਅਸੀਂ ਇਹਨੂੰ ਇੱਦਾਂ ਰਲਾ ਦੇਵਾਂਗੇ ਜੀ ਤਾਂ ਗੋਭੀ ਦੇ ਡੱਕਰੇ ਫਿੱਕੇ ਫਿੱਕੇ ਨਾ ਰਹਿਣ। ਗੋਭੀ ਅਸੀਂ ਠੰਡੀ ਕਰ ਲਈ ਜੀ, ਫੇਰ ਅਸੀਂ ਇਹਦੇ ਵਿੱਚ ਮਸਾਲੇ ਪਾਏ ਆ, ਠੰਡੀ ਕਰਕੇ ਪਾਉਣੇ ਆ। ਚਲੋ ਜੀ, ਹੁਣ ਰਲ ਗਿਆ ਜੀ ਇਹ। ਦਸ ਮਿੰਟ ਹੋ ਗਏ ਜੀ ਸਾਡਾ ਬੇਸਣ ਪਏ ਨੂੰ। ਹੁਣ ਅਸੀਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾਵਾਂਗੇ। ਇੰਨਾ ਕੁ ਪਾਉਣਾ। ਇਹਨੂੰ ਅਸੀਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਫਿਰ ਅਸੀਂ ਪਕੌੜੇ ਬਣਾਵਾਂਗੇ। ਕੜਾਹੀ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਕੇ ਰੱਖ ਦਿੱਤਾ ਸੀਗਾ ਜੀ। ਹੁਣ ਤੇਲ ਸਾਡਾ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਕੌੜੇ ਪਾਵਾਂਗੇ। ਇੱਦਾਂ ਸਾਰਾ ਪਾਸੇ ਬੇਸਣ ਲਾ ਲਵਾਂਗੇ ਜੀ, ਫਿਰ ਅਸੀਂ ਇਹਨੂੰ ਇੱਦਾਂ ਚੱਕ ਕੇ ਵਿੱਚ ਪਾ ਦੇਵਾਂਗੇ। ਗੈਸ ਸਾਡੀ ਮੀਡੀਅਮ ਤੇ ਆ ਜੀ, ਅਸੀਂ ਮੀਡੀਅਮ ਤੇ ਇਹਨਾਂ ਨੂੰ ਪਕਾਵਾਂਗੇ। ਹੁਣ ਅਸੀਂ ਇੱਦਾਂ ਇਹਨਾਂ ਨੂੰ ਉਲੱਦੀ ਜਾਵਾਂਗੇ ਜੀ।
ਇਹਨਾਂ ਨੂੰ ਸੁਨਹਿਰੀ ਹੋਣ ਤੱਕ ਪਕਾਵਾਂਗੇ। ਪਕੌੜੇ ਸਾਡੇ ਹੋ ਗਏ ਜੀ ਗੋਲਡਨ ਕਲਰ ਦੇ। ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ। ਕੱਢ ਕੇ ਅਸੀਂ ਇਹ ਜਾਲੀ ਵਿੱਚ ਪਾ ਦੇਵਾਂਗੇ ਜੀ। ਇਹਨਾਂ ਦਾ ਤੇਲ ਸਾਰਾ ਨਿਚੜ ਜਾਊਗਾ। ਇਦਾਂ ਹੀ ਅਸੀਂ ਸਾਰੇ ਪਾ ਦੇਵਾਂਗੇ ਜੀ। ਹੁਣ ਪਕੌੜੇ ਸਾਡੇ ਬਣ ਕੇ ਤਿਆਰ ਆ ਜੀ। ਅਸੀਂ ਖਾ ਕੇ ਦੇਖੇ ਆ, ਪਕੌੜੇ ਬਹੁਤ ਜ਼ਿਆਦਾ ਸਵਾਦ ਬਣੇ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਪਕੌੜੇ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ। Thank you.